ਇਸ ਟਾਈਮ ਰੋਜ਼ ਗਾਰਡਨ ਬਠਿੰਡਾ ਕੋਲੇ ਮੌਜੂਦ ਹੈ, ਜਿੱਥੇ ਸੀਵਰ ਵਰਕਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਿੱਧੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਸੀ ਰੋਜ਼ ਗਾਰਡਨ ਬਠਿੰਡਾ ਦੀਆਂ। ਸਾਡੇ ਨਾਲ ਸੀਵਰ ਵਰਕਰ ਯੂਨੀਅਨ ਦੇ ਆਗੂ ਮੌਜੂਦ ਹੈ, ਕਰਦੇ ਹਾਂ ਉਹਨਾਂ ਨਾਲ ਗੱਲਬਾਤ, ਕੀ ਕਾਰਨ ਹੈ ਇਸ ਪ੍ਰਦਰਸ਼ਨ ਦਾ, ਕੀ ਕਹਿਣਾ ਉਹਨਾਂ ਦਾ ਇਸ ਪ੍ਰਦਰਸ਼ਨ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਕਾਰਨ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਰੋਜ਼ ਗਾਰਡਨ ਬਠਿੰਡਾ ਕੋਲੇ ਆਪਣੀਆਂ ਮੰਗਾਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਜੀ, ਮੇਰਾ ਨਾਮ ਗਜਰਾਜ ਚੌਹਾਨ ਬਠਿੰਡਾ, ਮੈਂ ਸੀਵਰ ਵਰਕਰ ਯੂਨੀਅਨ ਦਾ ਪ੍ਰੈਜ਼ੀਡੈਂਟ ਹਾਂ ਜੀ। ਅੱਜ ਸਾਡੀ ਗੇਟ ਰੈਲੀ ਦਾ ਦੂਜਾ ਦਿਨ ਹੋ ਗਿਆ ਜੀ ਤੇ ਪਿਛਲੇ ਸਮੇਂ ਦੌਰਾਨ ਵੀ ਸਾਡੀ ਜਿਹੜੀ ਹੜਤਾਲ ਚੱਲੀ ਸੀ, ਉਹ ਸਤਾਰਾਂ ਦਿਨ ਚੱਲੀ ਸੀਗੀ ਤੇ ਨਗਰ ਨਿਗਮ ਬਠਿੰਡਾ ਨੇ ਸਾਡੇ ਸੀਵਰਮੈਨਾਂ ਦਾ ਮਤਾ ਪਾ ਕੇ ਸਥਾਨਕ ਸਰਕਾਰ ਨੂੰ ਭੇਜਤਾ ਸੀਗਾ। ਸਤਾਰਾਂ ਵਾਰੀ ਅਸੀਂ ਸਥਾਨਕ ਸਰਕਾਰ ਦੇ ਡਾਇਰੈਕਟਰ ਸਾਹਿਬ ਕੋਲ ਜਾ ਚੁੱਕੇ ਹਾਂ, ਪਰ ਹਜੇ ਤੱਕ ਸਾਡੇ ਗ- ਜਿਹੜੀ ਮਤਾ ਉਸ ਤੇ ਕੋਈ ਗੌਰ ਨਹੀਂ ਹੋਈ, ਜਿਸ ਕਾਰਨ ਸਾਨੂੰ ਦੂਜੀ ਵਾਰੀ ਗੇਟ ਰੈਲੀ ਕਰਨ ਦਾ ਇਹ ਇੱਥੇ ਗੇਟ ਰੋਜ਼ ਗਾਰਡਨ ਵਿਖੇ ਅਸੀਂ ਗੇਟ ਰੈਲੀ ਕੀਤੀ ਹੈ।
ਤੁਸੀਂ ਕਹਿ ਰਹੇ ਹੋ ਵੀ ਸਾਡੇ ਜਿਹੜਾ ਫਾਈਲ ਸੀਗੀ, ਜਿਹੜੇ ਤੁਹਾਡੇ ਕੱਚੇ ਮੁਲਾਜ਼ਮ ਹੈ, ਉਹਨਾਂ ਦੀ ਫਾਈਲ ਸਥਾਨਕ ਸਰਕਾਰਾਂ ਕੋਲੇ ਭੇਜ ਦਿੱਤੀ ਗਈ ਹੈਗੀ ਆ, ਵੀ ਉੱਥੋਂ ਜਿਹੜਾ ਸਾਡਾ ਪਾਸ ਨਹੀਂ ਹੋ ਰਹੀ ਫਾਈਲ, ਕੀ ਕਾਰਨ ਮੰਨਦੇ ਹੋ?
ਕਾਰਨ ਇਹੀ ਹੈ ਜੀ ਕਿ ਨਗਰ ਨਿਗਮ ਦੇ ਜਿਹੜੇ ਕਰਮਚਾਰੀ ਹੈ, ਸਾਨੂੰ ਪਹਿਲਾਂ ਕਹਿੰਦੇ ਸੀਗੇ ਜੀ ਕਮਿਸ਼ਨਰ ਸਾਹਿਬ ਕਿ ਅਸੀਂ ਮਤਾ ਵੀ ਆਪ ਭੇਜਾਂਗੇ ਤਾਂ ਮਤਾ ਵੀ ਆਪ ਹੀ ਪਾਸ ਕਰਾ ਕੇ ਲੈ ਕੇ ਆਵਾਂਗੇ, ਪਰ ਸਤਾਰਾਂ ਵਾਰੀ ਮੈਂ ਆਪਣੀ ਯੂਨੀਅਨ ਦੇ ਨੁਮਾਇੰਦਾ ਨਾਲ ਚੰਡੀਗੜ੍ਹ ਜਾ ਚੁੱਕਿਆ ਹਾਂ। ਸਥਾਨਕ ਸਰਕਾਰ ਦੇ ਜਿਹੜੇ ਮੰਤਰੀ ਨੇ ਬਲਕੌਰ ਜੀ, ਉਹਨਾਂ ਨੂੰ ਜਾ ਕੇ ਮਿਲ ਚੁੱਕੇ ਹਾਂ, ਡਾਇਰੈਕਟਰ ਉਮਾ ਸ਼ੰਕਰ ਜੀ ਨੂੰ ਜਾ ਕੇ ਮਿਲ ਚੁੱਕੇ ਹਾਂ, ਪਰ ਫਾਈਲ ਪੁੱਟ ਅਪ ਕਰਨ ਦਾ ਹੀ ਇਸ਼ਾਰਾ ਹੁੰਦਾ ਹੈ, ਪਰ ਫਾਈਲ ਪੁੱਟ ਅਪ ਨਹੀਂ ਹੁੰਦੀ। ਛੋਟੀ ਜਿਹੀ ਗੱਲ ਹੈ, ਜੇਕਰ ਮੰਤਰੀ ਸਾਹਿਬ ਸਾਈਨ ਕਰ ਦੇਣ ਤਾਂ ਸਾਡੇ ਸੀਵਰਮੈਨਾਂ ਦਾ ਬਠਿੰਡੇ ਦੇ ਵਿੱਚ ਮਤਾ ਜਿਹੜਾ ਪਿਆ ਉਹ ਪਾਸ ਹੋ ਜਾਊਗਾ ਤੇ ਸਾਡੇ ਬਠਿੰਡੇ ਦੇ ਵਿੱਚ ਜਿਹੜੇ ਸੀਵਰਮੈਨ ਤੇ ਸਫਾਈ ਸੇਵਕ ਉਹ ਪੱਕੇ ਹੋ ਜਾਣਗੇ।
ਪ੍ਰਧਾਨ ਜੀ, ਜੇ ਗੱਲ ਕਰੀਏ ਕਿੰਨੇ ਸੀਵਰਮੈਨ ਇੱਥੇ ਜਿਹੜੇ ਬਠਿੰਡਾ ਦੀ ਗੱਲ ਕਰੀਏ ਤਾਂ ਕਿੰਨੇ ਕੱਚੇ ਮੁਲਾਜ਼ਮ ਇੱਥੇ ਕੰਮ ਕਰ ਰਹੇ ਹੈਗੇ ਆ ਤੇ ਕਿੰਨੇ ਔਨ ਰੋਲ ਤੇ ਹੈ?
ਜਿਹੜੇ ਬਠਿੰਡੇ ਦੇ ਵਿੱਚ ਕੱਚੇ ਸੀਵਰਮੈਨ ਕੰਮ ਕਰ ਰਹੇ ਆ ਉਹ ਉਨਾਹਠ ਨੇ ਤੇ ਜਿਹੜੇ ਪੱਕੇ ਸੀਵਰਮੈਨ ਨੇ ਉਹ ਨੇ ਬਿਆਸੀ ਤੇ ਜਿਹੜਾ ਮਤਾ ਪਿਆ ਸਫਾਈ ਸੇਵਕ ਤੇ ਸੀਵਰਮੈਨਾਂ ਦਾ ਉਹ ਹੈਗਾ ਪੰਜ ਸੌ ਸਤਾਨਵੇਂ।
ਅੱਛਾ, ਇਸ ਟਾਈਮ ਸੈਲਰੀ ਕਿੰਨੀ ਦਿੱਤੀ ਜਾ ਰਹੀ ਹੈ ਤੁਹਾਨੂੰ?
ਦੇਖਿਆ ਜਾਵੇ ਤੇ ਸਾਡੇ ਜਿਹੜੇ ਕੱਚੇ ਸੀਵਰਮੈਨ ਨੇ ਉਹਨਾਂ ਨੂੰ ਸੈਲਰੀ ਦਿੱਤੀ ਜਾ ਰਹੀ ਹੈ ਨੌਂ ਹਜ਼ਾਰ ਦੋ ਸੌ ਰੁਪਏ ਤੇ ਜੇਕਰ ਚੰਡੀਗੜ੍ਹ ਦੇ ਵਿੱਚ ਸੀਵਰਮੈਨਾਂ ਤੇ ਸਫਾਈ ਸੇਵਕਾਂ ਦੀ ਸੈਲਰੀ ਦੀ ਗੱਲ ਕਰੀਏ, ਉਹਨਾਂ ਦੀ ਸੈਲਰੀ ਹੈਗੀ ਇੱਕੀ ਹਜ਼ਾਰ ਛੇ ਸੌ ਰੁਪਏ।
ਪ੍ਰਧਾਨ ਜੀ, ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਜਿਹੜੇ ਕੱਚੇ ਮੁਲਾਜ਼ਮ ਨਗਰ ਨਿਗਮ ਬਠਿੰਡਾ 'ਚ ਬਤੌਰ ਸੀਵਰਮੈਨ ਕੰਮ ਕਰ ਰਹੇ ਹੈਗੇ ਆ ਤੇ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ?
ਜਿਹੜੇ ਸਾਡੇ ਸੀਵਰਮੈਨ ਨੇ, ਜਿਹੜੇ ਸੀਵਰੇਜ ਬੋਰਡ ਤੇ ਨਗਰ ਨਿਗਮ ਬਠਿੰਡਾ ਵਿੱਚ ਕੰਮ ਕਰ ਰਹੇ ਸਫਾਈ ਸੇਵਕ, ਉਹਨਾਂ ਨੂੰ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ, ਕਿਉਂਕਿ ਪੰਦਰਾਂ ਸਾਲ ਤਾਂ ਮੈਂ ਹੀ ਕਰ ਚੁੱਕਿਆ ਸੀਗਾ। ਮੈਨੂੰ ਆਪਣੇ ਪਿਤਾ ਜੀ ਦੀ ਡੈਥ ਦੀ ਨੌਕਰੀ ਮਿਲੀ ਹੈ। ਸੰਨ ਦੋ ਹਜ਼ਾਰ ਇੱਕ ਦੇ ਵਿੱਚ ਮੈਂ ਲੱਗਿਆ ਸੀਗਾ ਤੇ ਸੰਨ ਦੋ ਹਜ਼ਾਰ ਬਾਰਾਂ ਤੱਕ ਮੈਂ ਕੰਮ ਕੀਤਾ ਹੈ। ਤੇ ਮੈਨੂੰ ਲੱਗਦਾ ਇੱਕ ਸਾਡੇ ਸੀਵਰਮੈਨ ਇੱਥੇ ਪੁਰਾਣੇ ਬਹੁਤ ਹੈਗੇ, ਸੰਨ ਦੋ ਹਜ਼ਾਰ ਇੱਕ ਤੋਂ ਕੰਮ ਕਰ ਰਹੇ ਨੇ ਉਹ, ਉਹਨਾਂ ਦੀ ਉਮਰ ਇਸ ਟਾਈਮ ਤਰਤਾਲੀ ਸਾਲ ਹੋ ਗਈ। ਬਿਰਜਲਾਲ ਜੀ, ਚੌਵੀ ਸਾਲ ਤਾਂ ਉਹਨਾਂ ਨੂੰ ਕੰਮ ਕੰਮ ਕਰਦੇ ਹੋਗੇ। ਪਹਿਲਾਂ ਉਹ ਕੰਟੈਕਟ ਪਹਿਲਾਂ ਉਹ ਮਸਟਰ ਰੋਲ ਤੇ ਕੰਮ ਕਰਦੇ ਸੀਗੇ, ਉਸ ਤੋਂ ਬਾਅਦ ਇਹਨਾਂ ਨੂੰ ਸੀਵਰਮੈਨਾਂ ਨੂੰ ਠੇਕੇਦਾਰੀ ਸਿਸਟਮ 'ਚ ਵਾੜਤਾ। ਨਗਰ ਨਿਗਮ ਦੇ ਬੰਦੇ ਤਿੰਨ ਵਾਰੀ ਪੱਕੇ ਕਰਦੇ ਨਗਰ ਨਿਗਮ ਨੇ ਸਫਾਈ ਸੇਵਕ, ਸਾਡੇ ਸੀਵਰਮੈਨਾਂ ਬਾਰੇ ਕੋਈ ਗੌਰ ਹੀ ਨਹੀਂ ਹੈ। ਇਹ ਸਾਡੇ ਨਾਲ ਅਣਗਹਿਲੀਆਂ ਹੀ ਨੇ, ਧੱਕਾ ਹੀ ਹੈ ਸਾਡੇ ਨਾਲ।
ਨਗਰ ਨਿਗਮ ਬਠਿੰਡਾ ਤੁਹਾਡਾ ਸਾਥ ਦੇ ਰਿਹਾ?
ਨਗਰ ਨਿਗਮ ਬਠਿੰਡਾ ਸਾਡਾ ਕੋਈ ਸਾਥ ਨਹੀਂ ਦੇ ਰਿਹਾ। ਇੱਕ ਵਾਰੀ ਉਹਨਾਂ ਨੇ ਮਤਾ ਪਾ ਕੇ ਭੇਜਿਆ ਹੈ। ਜੇਕਰ ਉਹ ਚਾਹਣ ਤਾਂ ਮਤੇ ਦੀ ਮਨਜ਼ੂਰੀ ਵੀ ਕਰਾ ਸਕਦੇ। ਜਦੋਂ ਉਹਨਾਂ ਦੇ ਸਾਰੇ ਮਤੇ ਆ ਸਕਦੇ ਤਾਂ ਸਾਡੇ ਨਹੀਂ ਆ ਸਕਦੇ? ਦੇਖਿਆ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਮਤੇ ਗਏ ਨੇ, ਪਠਾਨਕੋਟ, ਧੂਰੀ, ਬਰਨਾਲਾ, ਪਟਿਆਲਾ, ਮੇਰੇ ਸਾਹਮਣੇ, ਸਾਡੇ ਯੂਨੀਅਨ ਦੇ ਸਾਹਮਣੇ ਉਹ ਮਤੇ ਸਾਡੇ ਤੋਂ ਬਾਅਦ ਆਏ ਸੀਗੇ ਤੇ ਸਾਡੇ ਤੋਂ ਪਹਿਲਾਂ ਹੋ ਕੇ ਪਾਸ ਗਏ ਆ, ਤੇ ਉਹਨਾਂ ਨੇ ਆਪਣੇ ਕੱਚੇ ਬੰਦਿਆਂ ਨੂੰ ਨਿਯੁਕਤੀ ਪੱਤਰ ਵੀ ਵੰਡਤੇ ਤੇ ਪੱਕੇ ਵੀ ਕਰਵਾ ਲਏ, ਡਾਕਟਰੀ ਵੀ ਕਰਵਾਤੀ ਉਹਨਾਂ ਦੀ।
ਪ੍ਰਧਾਨ ਜੀ, ਤੁਹਾਡੇ ਕਹਿਣ ਦਾ ਮੀਨਸ ਹੈ ਇੰਨੀ ਮਹਿੰਗਾਈ ਦੇ ਬਾਵਜੂਦ ਵੀ ਅਸੀਂ ਨੌ ਨੌ ਹਜ਼ਾਰ ਤੇ ਸਾਡੇ ਮੁਲਾਜ਼ਮ ਜਿਹੜੇ ਕੰਮ ਕਰ ਰਹੇ ਹੈਗੇ ਆ, ਤੇ ਕੀ ਕਹਿਣਾ ਚਾਹੋਗੇ?
ਜਿਹੜੇ ਸਾਡੇ ਵਰਕਰਾਂ ਦੀ ਨੌ ਹਜ਼ਾਰ ਤਨਖਾਹ ਹੈ, ਕੀ ਆਪਣੇ ਬੱਚਿਆਂ ਨੂੰ ਪੜ੍ਹਾਉਣਗੇ? ਕੀ ਆਪਣਾ ਘਰ ਦਾ ਗੁਜ਼ਾਰਾ ਕਰਨਗੇ? ਸਪੋਜ਼ ਕਰ ਲਓ ਜੀ, ਵੈਸੇ ਐਸਾ ਕੁਝ ਨਾ ਹੋਵੇ, ਜੇ ਕਿਸੇ ਦੇ ਘਰ ਦੇ ਵਿੱਚ ਕੋਈ ਪ੍ਰੋਬਲਮ ਆ ਜੇ, ਕੋਈ ਬੱਚਾ ਢਿੱਲਾ ਮਿੱਸਾ ਹੋ ਜੇ, ਤਾਂ ਡਾਕਟਰਾਂ ਦੀ ਫੀਸ ਕਿੰਨੀ ਮਹਿੰਗੀ ਹੈ, ਫਿਰ ਪੜ੍ਹਾਈ ਦੇ ਖਰਚ ਕਿੰਨੇ ਨੇ, ਘਰ ਦਾ ਖਰਚ ਕਿੰਨਾ ਹੈ। ਨੌ ਹਜ਼ਾਰ ਦੇ ਵਿੱਚ ਕੁਝ ਵੀ ਨਹੀਂ ਹੁੰਦਾ। ਮੈਂ ਚਾਹੁੰਦਾ ਹਾਂ, ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਜਦੋਂ ਤੱਕ ਕੱਚੇ ਬੰਦੇ ਪੱਕੇ ਨਹੀਂ ਹੁੰਦੇ, ਉਦੋਂ ਤੱਕ ਜਿਹੜੇ ਸਰ- ਅਹ ਨ- ਅਹ ਚੰਡੀਗੜ੍ਹ ਵਿੱਚ ਡੀਸੀ ਰੇਟ ਮਿਲ ਰਿਹਾ ਇੱਕੀ ਹਜ਼ਾਰ ਛੇ ਸੌ, ਉਦੋਂ ਤੱਕ ਸਾਨੂੰ ਉਹ ਲਾਗੂ ਕਰਕੇ ਦਿੱਤਾ ਜਾਵੇ ਇੱਕੀ ਹਜ਼ਾਰ ਛੇ ਸੌ। ਸਾਡੇ ਬੰਦੇ ਪੱਕੇ ਅੱਜ ਹੋਣ ਜਾਂ ਕੱਲ ਹੋਣ, ਪਰ ਉਹ ਸਾਨੂੰ ਅੱਜ ਤੋਂ ਹੀ ਸਾਨੂੰ ਉਹ ਡੀਸੀ ਰੇਟ ਇੱਕੀ ਹਜ਼ਾਰ ਛੇ ਸੌ ਦਿੱਤਾ ਜਾਵੇ ਚੰਡੀਗੜ੍ਹ ਵਾਲਾ।
ਬਿਲਕੁਲ ਜੀ ਬਿਲਕੁਲ। ਹੋਰ ਵੀ ਇੱਥੇ ਸੀਵਰਮੈਨ ਯੂਨੀਅਨ ਦੇ ਆਗੂ ਮੌਜੂਦ ਹੈ, ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ, ਮੈਂ ਸ਼ਿਵਾਂਗੀ, ਵਾਟਰ ਸਪਲਾਈ ਸੀਵਰ ਵਰਕਰ ਕੰਮ ਕਰ ਰਹੀ ਹਾਂ। ਦੇਖੋ ਜੀ, ਮੇਰਾ ਮੇਰਾ ਕਹਿਣਾ ਇਹ ਹੈ, ਜਿਹੜੇ ਸਾਡੇ ਕੱਚੇ ਮੁਲਾਜ਼ਮ ਹੈ, ਇੰਨੇ ਇੰਨੇ ਸਾਲਾਂ ਤੋਂ ਕੰਮ ਕਰ ਰਹੇ ਹੈ, ਉਹਨਾਂ ਨੂੰ ਪੱਕਾ ਕੀਤਾ ਜਾਵੇ, ਠੀਕ ਹੈ। ਜਿਵੇਂ ਹੁਣ ਪ੍ਰਧਾਨ ਜੀ ਨੇ ਦੱਸਿਆ, ਸਾਡੇ ਜਿਵੇਂ ਚੰਡੀਗੜ੍ਹ ਦੇ ਰੇਟਾਂ ਤੋਂ ਮੁਤਾਬਿਕ ਸਾਡਾ ਰੇਟ ਬਹੁਤ ਜ਼ਿਆਦਾ ਘੱਟ ਹੈ। ਜਿੱਧਰ ਉਧਰ ਇੱਕੀ ਹਜ਼ਾਰ ਦਿੰਦਾ ਪਏ, ਜੇ ਇੱਕੀ ਹਜ਼ਾਰ ਦਿੰਦੇ ਪਏ ਹੈ, ਇੱਧਰ ਤਾਂ ਨੌ ਹਜ਼ਾਰ ਹੀ ਹੈ। ਉਸ 'ਚ ਆਪਦਾ ਘਰ ਦਾ ਕਿਵੇਂ ਗੁਜ਼ਾਰਾ ਹੋ ਸਕਦਾ ਹੈ? ਤੇ ਸਾਡੀ ਪੰਜਾਬ ਸਰਕਾਰ ਨਾਲ ਇਹ ਗੁਆ- ਇਹੀ ਹੈ ਵੀ ਬੇਨਤੀ, ਸਰ ਪਲੀਜ਼ ਸਾਡੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਇਹਨਾਂ ਦੀ ਬੜੋਤਰੀ ਕੀਤੀ ਜਾਵੇ ਤੇ ਸਾਡੀ ਰਿਕੁਐਸਟ ਹੈ ਜੀ, ਇਹਨਾਂ ਵੱਲ ਧਿਆਨ ਦਿੱਤਾ ਜਾਵੇ।
ਬਿਲਕੁਲ ਜੀ ਬਿਲਕੁਲ। ਪੰਜਾਬ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਸੀਵਰਮੈਨ ਯੂਨੀਅਨ ਦੇ ਵਰਕਰਾਂ ਵੱਲੋਂ ਵੀ ਪੰਜਾਬ ਸਰਕਾਰ ਸਾਡੀ ਮੰਗਾਂ ਵੱਲ ਜਲਦ ਧਿਆਨ ਦੇਵੇ। ਸੀਵਰਮੈਨ ਯੂਨੀਅਨ ਦੇ ਸਾਡੇ ਨਾਲ ਕਾਫੀ ਪੁਰਾਣੇ ਜਿਹੜੇ EMPLOYEE ਆ, ਉਹ ਵੀ ਸਾਡੇ ਨਾਲ ਮੌਜੂਦ ਹੈ, ਕਰਦੇ ਉਹਨਾਂ ਨਾਲ ਗੱਲਬਾਤ। ਜਿਹੜਾ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਮੇਰਾ ਨਾਮ ਬ੍ਰਿਜਲਾਲ, ਸੀਵਰ ਵਰਕਰ ਯੂਨੀਅਨ ਤੋਂ ਮੈਂਬਰ ਹੈਗਾ। ਮੈਨੂੰ ਦੋ ਹਜ਼ਾਰ ਇੱਕ ਦਾ ਲੱਗਿਆ ਹੋਇਆ ਹੈ ਜੀ। ਆ ਸਰਕਾਰ ਨੇ ਦੇਖੋ ਇਹ सम्मान पत्र भी दिया ਹੋਇਆ है जी। हर साल हर साल हमारा एक सीवर मैन पर गुजरता है सीवर में गैस लग के, पर ये अन्य बड़े हुए बैठे, ये कोई सरकार तक कोई भी आवाज नहीं पहुंचाते हमारी। क्यों कि अभी दो छह महीना हुए हमारा लड़का मरा था सीवर में, उसकी अभी तक करे उसकी बहन को कोई नौकरी नहीं मिली है। वो पैसे दे के टार दिया बात को, भाई पैसे दे दिए, बस जा तो अपने।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜੌਬ ਤੇ?
ਮੈਨੂੰ ਜੀ ਦੋ ਹਜ਼ਾਰ ਇੱਕ ਦਾ ਲੱਗਿਆ ਹੋਇਆ ਜੀ।
ਤੇ ਹਜੇ ਨੌ ਹਜ਼ਾਰ ਹੀ ਮਿਲ ਰਿਹਾ?
ਅਜੇ ਨੌ ਹਜ਼ਾਰ ਮਿਲ ਰਿਹਾ ਜੀ।
कोई तनख्वाह नहीं बढ़ाई है। शुरू में मैं पाँच सौ रुपये से भर्ती ਹੋਇਆ ਹੋਇਆ जी, वो भी मेरे पास पास प्रूफ पड़ा हुआ है।
ਵੀ ਤੁਹਾਡੇ ਤੇ ਜਿਹੜਾ ਇੰਨਾ ਗੁੱਸਾ ਹੈਗਾ, ਇੰਨੀ ਮਹਿੰਗਾਈ ਹੈਗੀ ਹੈ ਤੇ ਤੁਹਾਨੂੰ ਨੌਂ ਹਜ਼ਾਰ ਦਿੱਤਾ ਜਾ ਰਿਹਾ, ਕੋਈ ਗੁਜ਼ਾਰਾ ਨਹੀਂ ਹੋ ਰਿਹਾ।
कोई गुजारा नहीं हो रहा है जी। कहाँ से गुजारा हो जाएगा? कहाँ से हम बच्चा पढ़ा लेंगे? कहाँ से हम कोई कमरा किराए पे लेके बैठे तो कहाँ से हम किराया दे देंगे? कहाँ से हम राशन पानी खा लेंगे?
ਪ੍ਰਧਾਨ ਜੀ, ਜੇ ਗੱਲ ਕਰੀਏ ਹੁਣ ਇਹ ਕਿੰਨੇ ਟਾਈਮ ਤੱਕ ਤੁਹਾਡਾ ਧਰਨਾ ਪ੍ਰਦਰਸ਼ਨ ਚੱਲਣ ਵਾਲਾ ਹੈ?
ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਹੈ ਜੀ, ਇਹ ਉਦੋਂ ਤੱਕ ਹੀ ਚੱਲੂਗਾ ਜੀ ਜਦੋਂ ਤੱਕ ਸਾਡੇ ਕੱਚੇ ਕਾਮੇ ਪੱਕੇ ਨਹੀਂ ਹੁੰਦੇ ਜੀ। ਤੇ ਇਸ ਧਰਨੇ ਨੂੰ ਅੱਗੇ ਲਿਜਾਣ ਲਈ, ਇਸ ਧਰਨੇ ਨੂੰ ਕਾਮਯਾਬ ਕਰਨ ਲਈ ਪੰਜਾਬ ਦੀ ਜਥੇਬੰਦੀਆਂ, ਬਠਿੰਡੇ ਦੀ ਜਥੇਬੰਦੀਆਂ ਨੂੰ ਸਾਰਿਆਂ ਨੂੰ ਸ਼ਾਮਿਲ ਕਰਕੇ ਇਸ ਧਰਨੇ ਨੂੰ ਅੱਗੇ ਵਧਾਇਆ ਜਾਊਗਾ ਜੀ।
ਅ, ਪ੍ਰਧਾਨ ਜੀ, ਜੇ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਭਗਵੰਤ ਮਾਨ ਸਾਹਿਬ ਨੂੰ, ਸੀਐਮ ਸਾਹਿਬ ਨੂੰ ਤੁਹਾਡੇ ਕੈਮਰੇ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਕੱਚੇ ਸੀਵਰਮੈਨ ਤੇ ਸਫਾਈ ਸੇਵਕ ਪੱਕੇ ਕਰਤੇ ਤੁਸੀਂ ਜੀ, ਪਰ ਸਾਡੇ ਬਠਿੰਡਾ ਸੂਬਾ ਹੈ ਜਾਂ ਸੂਬਾ ਜਿੱਥੇ ਹਜੇ ਤੱਕ ਕੱਚੇ ਬੰਦੇ ਪੱਕੇ ਨਹੀਂ ਹੋਏ। ਤੇ ਮੇਰੀ ਤੁਹਾਨੂੰ ਬੇਨਤੀ ਹੈ ਜੀ, ਅਪੀਲ ਵੀ ਹੈ ਕਿ ਬਠਿੰਡੇ ਵੱਲ ਵੀ ਥੋੜਾ ਚਾਨਣਾ ਪਾਇਆ ਜਾਵੇ, ਬਠਿੰਡੇ ਦੇ ਸੀਵਰਮੈਨਾਂ ਨੂੰ ਜਲਦ ਤੋਂ ਜਲਦ ਨਿਯੁਕਤੀ ਪੱਤਰ ਵੰਡੇ ਜਾਣ ਜੀ।
ਇਹ ਸੀ ਸੀਵਰਮੈਨ ਯੂਨੀਅਨ ਦੇ ਪ੍ਰਧਾਨ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਵੀ ਸੀਵਰਮੈਨ ਯੂਨੀਅਨ ਦੀ ਮੰਗਾਂ ਵੱਲ ਪੰਜਾਬ ਸਰਕਾਰ ਜਿਹੜਾ ਜਲਦ ਧਿਆਨ ਦੇਵੇ, ਨਹੀਂ ਤਾਂ ਸਾਡੀ ਯੂਨੀਅਨ ਵੱਲੋਂ ਜਿਹੜਾ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।